ਆਪਾਂ ਸਵਾਲ ਕਰਾਂਗੇ ਵੀ ਸੰਤ ਸਾਡੇ ਵਾਂਗੂ ਖਾਂਦਾ ਸੀ, ਸੰਤ ਸਾਡੇ ਵਾਂਗੂ ਪੀਂਦਾ ਸੀ, ਸੰਤ ਸਾਡੇ ਵਾਂਗੂ ਸੌਂਦਾ ਸੀ, ਸੰਤ ਸਾਡੇ ਵਾਂਗੂ ਬੋਲਦਾ ਸੀ, ਤੇ ਸਾਡਾ ਤੇ ਸੰਤਾਂ ਦਾ ਫਰਕ ਕੀ ਹੈ? ਇਹ ਸਾਡੇ ਮਨ ਦਾ ਸ਼ੰਕਾ ਹੈ। ਇਹਦਾ ਜਵਾਬ ਗੁਰੂ ਪੰਚਮ ਪਾਤਸ਼ਾਹ ਨੇ ਉਹ ਸੋਹਲੇ ਦੇ ਪੰਜਵੇਂ ਸ਼ਬਦ ਦਿੱਤਾ ਹੈ। ਇਹੋ ਸੰਸਾਰ ਬਕਾਰ ਸੰਸੇ ਮੈਂ। ਜਿੰਨਾ ਚਿਰ ਆਪਾਂ ਇੱਥੋਂ ਤੱਕ, ਓਨਾ ਚਿਰ ਆਪਾਂ ਵਿਕਾਰੀ ਹਾਂ, ਓਨਾ ਚਿਰ ਸੰਸਾਰੀ ਹਾਂ। ਤੇ ਜਿਹੜੇ ਇਹਦੇ ਤੁਰ ਪਰਾਂ ਹੋ ਗਏ, ਉਹਨੂੰ ਕਹਿੰਦੇ ਨੇ ਸੰਸ ਸੰਤ। ਬੇਕਾਰ ਦਾ ਭਾਵ ਹੁੰਦਾ ਫਜ਼ੂਲ, ਸੰਸੇ ਦਾ ਭਾਵ ਹੁੰਦਾ ਸ਼ੰਕਾ। ਆਪਾਂ ਜਿੰਨੇ ਵੱਡੇ ਛੋਟੇ ਬੈਠੇ ਆ ਨਾ, ਸਾਨੂੰ ਇੱਕ ਵੱਡਾ ਭੁਲੇਖਾ ਹੈ ਵੀ ਗਿਆਨੀ ਜੀ ਮੈਂ ਬੜੀ ਕਮਾਈ ਕੀਤੀ, ਔਲਾਦ ਨਿਕੰਮੀ ਹੈ ਤੇ ਮੈਨੂੰ ਜਾਪਦਾ ਮੇਰੇ ਤੋਂ ਬਾਅਦ ਔਲਾਦ ਭੁੱਖੀ ਮਰੇਗੀ। ਇਹ ਆਪ ਆਮ ਕਹਿੰਦੇ ਆ, ਲੇਕਿਨ ਇਹ ਸਾਨੂੰ ਭੁਲੇਖਾ ਹੈ। ਅਸੀਂ ਕਿਸੇ ਨੂੰ ਨਹੀਂ ਦਿੰਦੇ, ਜਿਹਨੇ ਮਾਲਕ ਨੇ ਪੈਦਾ ਕੀਤਾ ਉਹਨੇ ਆਪਣੇ ਆਪ ਹੀ ਦੇਣਾ ਹੈ। ਬਕਾਰ ਸੰਸ ਦਾ ਭਾਵ ਹੁੰਦਾ ਫਜ਼ੂਲ ਸੰਸਾ, ਬਿਨਾਂ ਵਜ੍ਹਾ ਤੋਂ ਚਿੰਤਾ। ਇਹਦਾ ਜਵਾਬ ਅਸੀਂ ਗੁਰੂ ਕੀ ਬਾਣੀ ਚ ਪੜ੍ਹਦੇ ਹਾਂ। ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ ਸ੍ਰੀ ਰਾਗ ਵਿੱਚ, ਪਰੰਦੇ ਨਾ ਗਰਾਹ ਜਰ, ਦਰਖਤ ਆਬ ਆਸ ਕਰ, ਦਹੰਦ ਸੋਈ ਏਕ ਤੂਈ ਏਕ ਤੂਈ। ਸ੍ਰੀ ਰਾਗ ਦਾ ਪਹਿਲੇ ਪਾਤਸ਼ਾਹ ਦਾ ਸ਼ਬਦ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੁਰਮੁਖਾ ਜਿਹੜੇ ਪੰਛੀ ਨੇ ਨਾ, ਨਾ ਤਾਂ ਉਹਨਾਂ ਦਾ ਮਕਾਨ ਦਾ ਕੋਠੀ ਨੰਬਰ ਹੈ, ਨਾ ਉਹਨਾਂ ਦੇ ਕੋਲ ਨਗਦੀ ਹੈ, ਉਹ ਵੀ ਪ੍ਰਮਾਤਮਾ ਨੂੰ ਚੇਤੇ ਕਰਦੇ ਤੇ ਪ੍ਰਮਾਤਮਾ ਉਹਨਾਂ ਨੂੰ ਦਿੰਦਾ ਹੈ। ਗੁਰਬਾਣੀ ਦੀਆਂ ਪੰਕਤੀਆਂ ਨੇ, ਪਰੰਦੇ ਨਾ ਗਰਾਹ ਜ਼ਰ। ਪਰੰਦੇ ਦਾ ਭਾਵ ਹੁੰਦਾ ਪੰਛੀ, ਗਰਾਹ ਦਾ ਅਰਥ ਹੈ ਘਰ ਤੇ ਜਰ ਦਾ ਅਰਥ ਹੈ ਨਗਦੀ, ਕੈਸ਼। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੁਰਮੁਖਾ ਪੰਛੀਆਂ ਦੇ ਕੋਲ ਨਾ ਕੋਈ ਕੋਠੀ, ਨਾ ਉਹਨਾਂ ਕੋਲ ਨਗਦੀ, ਉਹ ਵੀ ਪ੍ਰਮਾਤਮਾ ਨੂੰ ਕਹਿੰਦੇ ਨੇ ਏਕ ਤੂਈ ਏਕ ਤੂਈ। ਉਹਨਾਂ ਦੇ ਇੱਕ ਤੂੰ ਤੂੰ ਕਹਿਣ ਕਰਕੇ ਪ੍ਰਮਾਤਮਾ ਉਹਨਾਂ ਨੂੰ ਦਿੰਦਾ ਹੈ। ਜਿਹੜੇ ਸੰਤ ਨੇ ਨਾ, ਉਹਨਾਂ ਵੀ ਇੱਕ ਪ੍ਰਮਾਤਮਾ ਨੂੰ ਤੂੰ ਤੂੰ ਆਖਿਆ ਤੇ ਉਹਨਾਂ ਦੀ ਲੋੜਾਂ ਉਹ ਪੂਰੀਆਂ ਕਰਦਾ ਹੈ। ਇੱਕ ਤੁਸੀਂ ਹੱਸ ਪਓਗੇ ਗੱਲ ਤੇ, ਜਿਹੜੀ ਮੈਂ ਬੇਨਤੀ ਕੀਤੀ ਵੀ ਸਾਨੂੰ ਇੱਕ ਭੁਲੇਖਾ ਹੈ ਵੀ ਮੈਂ ਬੱਚਿਆਂ ਦੀ ਪਾਲਣਾ ਕਰਦਾ, ਗਿਆਨੀ ਜੀ ਬੜੀ ਮਿਹਨਤ ਕੀਤੀ, ਬਾਪ ਨੇ ਸਾਨੂੰ ਇੰਨੇ ਕਿੱਲੇ ਪੈਲੀ ਦਿੱਤੀ, ਮੈਂ ਇੰਨੇ ਬਣਾਏ। ਇਹ ਬਿਲਕੁਲ ਸਾਡਾ ਭੁਲੇਖਾ ਹੈ। ਜੈਂਤੀਪੁਰ ਦੇ ਲਾਗੇ ਇੱਕ ਪਿੰਡ ਹੈ। ਇਹ ਗੱਲ ਸਾਦੀ ਤੇ ਹੈ, ਸਿੱਖਿਆ ਵਾਲੀ ਤੇ ਮਜ਼ਾਕੀਆ ਜਾਪਦੀ ਹੈ।
ਇੱਕ ਆਦਮੀ ਸੀ, ਉਹਦੇ ਕੋਲ ਸੱਤ ਕਿੱਲੇ ਪੈਲੀ ਸੀ। ਉਹਨੇ ਮਿਹਨਤ ਕੀਤੀ ਤੇ ਬੱਤੀ ਕਿੱਲੇ ਪੈਲੀ ਬਣਾਈ। ਹੋ ਸਕਦਾ ਬੰਦਾ ਅਜੇ ਵੀ ਜਿਉਂਦਾ ਹੋਵੇ। ਤੇ ਕੁਦਰਤੀ ਤੌਰ ਤੇ ਉਹ ਵਿਚਾਰਾ ਅੱਖ ਤੋਂ ਇੱਕ ਤੋਂ ਕਾਣਾ ਸੀ, ਉਹਦੀ ਨਿਗਾਹ ਇੱਕ ਤੋਂ ਅੱਖ ਤੋਂ ਬੰਦ ਸੀ। ਤੇ ਜਿਵੇਂ ਮੈਂ ਵਾਰ-ਵਾਰ ਬੇਨਤੀ ਕਰ ਰਿਹਾ ਵੀ ਸਾਨੂੰ ਭੁਲੇਖਾ ਵੀ ਅਸੀਂ ਬੜੀ ਕਮਾਈ ਕਰਦੇ ਹਾਂ, ਬੱਚਿਆਂ ਨੂੰ ਦਿੰਦੇ ਹਾਂ, ਨਾ ਕਿਹਾ ਕਰੀਏ। ਜਿਹੜਾ ਇਹ ਮਾਲਕ ਹੈ ਨਾ, ਇਹ ਮਾਂ ਦੇ ਗਰਭ ਵਿੱਚ ਵੀ ਸਾਡੀ ਆਪਣੀ ਸਾਡੀ ਪਾਲਣਾ ਕਰਦਾ। ਅਸੀਂ ਰੋਜ਼ਾਨਾ ਪਾਠ ਕਰਦੇ ਹਾਂ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਏ, ਮਨੋ ਕਿਉ ਵਿਸਾਰੀਏ, ਉਸ ਵਾਹਿਗੁਰੂ ਨੂੰ ਨਾ ਭੁਲਾ, ਮਨੋ ਕਿਉ ਵਿਸਾਰੀਏ ਏਵਡ ਦਾਤਾ, ਜੇ ਅਗਨ ਮੈਂ ਆਹਾਰ ਪਹੁੰਚਾਵੇ। ਚਾਰ ਤਰ੍ਹਾਂ ਦੀਆਂ ਅੱਗਾਂ ਦਾ ਜ਼ਿਕਰ ਮੈਂ ਪੜ੍ਹਿਆ ਆਪਣੇ ਚਾਚੇ ਸੰਤ ਕਰਤਾਰ ਸਿੰਘ ਕੋਲੋਂ। ਇੱਕ ਸਾਡੇ ਅੰਦਰ ਵੀ ਅੱਗ, ਉਹਨੂੰ ਕਹਿੰਦੇ ਜਠਰਾਗਨ ਅਗਨੀ। ਜਿਹੜਾ ਆਪਾਂ ਰੋਟੀ ਪਾਣੀ ਖਾਂਦੇ ਆ ਨਾ, ਇਹ ਜਠਰਾਗਨ ਅਗਨੀ ਬੁੱਝੇ ਤੇ ਸਾਡੀ ਤੁਰੰਤ ਮੌਤ ਹੋ ਜਾਂਦੀ ਹੈ। ਕਈ ਵਾਰ ਬੰਦਾ ਬੇਹੋਸ਼ ਹੋ ਜਾਂਦਾ ਹੈ ਤੇ ਆਪਾਂ ਉਹਨੂੰ ਟੋਹ ਕੇ ਵੇਹਨੇ ਤੇ ਆਪਾਂ ਕਹਿੰਦੇ ਅਜੇ ਨਿੱਘਾ ਸ਼ਾਇਦ ਮੁੜ ਆਵੇ। ਤੇ ਜੇ ਸਰੀਰ ਠੰਡਾ ਹੋ ਗਿਆ ਤੇ ਆਪਾਂ ਕਹਿੰਦੇ ਵੀ ਬਸ ਹੁਣ ਖਤਮ ਹੋ ਗਿਆ ਕੰਮ, ਇਹਨੇ ਹੁਣ ਬੋਲਣਾ ਨਹੀਂ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਨੇ, ਪ੍ਰਤਪਾਲ ਮਾਤਾ ਉਦਰ ਰਾਖੇ, ਲੱਗਣ ਦੇਤ ਨਾ ਸੇਕ, ਸੋਈ ਸੁਆਮੀ ਇਆਂ ਰਾਖੇ, ਦੀਜੇ ਬੁੱਧ ਵਿਵੇਕ। ਮਾਂ ਦੇ ਗਰਭ ਦੇ ਵਿੱਚ ਜਿਹੜੀ ਜਠਰਾਗਨ ਅਗਨੀ ਸੀ ਨਾ, ਮਾਂ ਸਾਡੀ ਰੋਟੀ ਪਾਣੀ ਖਾਂਦੀ ਤੇ ਉਹ ਸਾਰਾ ਭਸਮ ਹੋ ਜਾਂਦਾ। ਉਹ ਭਸਮ ਹੁੰਦਾ ਜਠਰਾਗਨ ਅਗਨੀ ਕਰਕੇ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਵੇਖ ਲਾ, ਜਿਸ ਵਾਹਿਗੁਰੂ ਨੇ ਮਾਂ ਦੇ ਗਰਭ ਵਿੱਚ ਤੇਰੀ ਰੱਖਿਆ ਕੀਤੀ ਨਾ, ਉੱਥੇ ਸੇਕ ਨਹੀਂ ਲੱਗਣ ਦਿੱਤਾ ਤੇ ਤੇਰੀ ਇੱਥੇ ਵੀ ਪਾਲਣਾ ਕਰੇਗਾ। ਪ੍ਰਤਪਾਲ ਮਾਤਾ ਉਦਰ ਰਾਖੇ, ਲੱਗਣ ਦੇਤ ਨਾ ਸੇਕ, ਸੋਈ ਸੁਆਮੀ ਇਆਂ ਰਾਖੇ, ਦੀਜੇ ਬੁੱਧ ਵਿਵੇਕ। ਔਰ ਉਹਦੇ ਕੋਲ ਅਰਦਾਸ ਕਰਕੇ ਵਾਹਿਗੁਰੂ ਮੈਨੂੰ ਵਿਵੇਕ ਬੁੱਧੀ ਦੇ। ਵਿਵੇਕ ਬੁੱਧੀ ਦਾ ਭਾਵ ਹੁੰਦਾ ਕਿ ਮੈਨੂੰ ਪਤਾ ਚੱਲੇ ਵੀ ਇਹ ਕੰਮ ਮਾੜਾ ਹੈ, ਇਹ ਕੰਮ ਚੰਗਾ ਹੈ। ਜਿਹੜੇ ਬੰਦੇ ਦੀ ਮੈਂ ਗੱਲ ਕਰਨ ਲੱਗਾ ਸਾਂ, ਉਹਨੇ ਸੱਤਾਂ ਦੀ ਬੱਤੇ ਕਿੱਲੇ ਪੈਲੀ ਬਣਾਈ, ਚਾਰ ਉਹਦੇ ਬੱਚੇ ਨੇ। ਤੇ ਜਿਵੇਂ ਆਪਾਂ ਮੈਂ ਵਾਰ-ਵਾਰ ਰਿਪੀਟ ਕਰ ਰਿਹਾ, ਮੁੰਡੇ ਕੋਲ ਬੈਠੇ ਸਨ, ਕਹਿਣ ਲੱਗਾ ਕਾਕਾ ਵੇਖੋ ਸੱਤਾਂ ਦੀ ਬੱਤੀ ਬਣਾਈ ਏ, ਤੇ ਜਿੱਦਣ ਮੈਂ ਅੱਖ ਮੀਟ ਗਿਆ ਰੋਗੇ ਮੈਨੂੰ। ਸੁਭਾਅ ਹੁੰਦਾ ਆਪੋ ਆਪਣਾ। ਉਹਦਾ ਛੋਟਾ ਮੁੰਡਾ ਬੜਾ ਮਜ਼ਾਕੀਆ ਸੀ, ਕਹਿੰਦਾ ਚਾਚਾ ਅੱਗੇ ਇੱਕ ਅੱਖ ਸੀ ਤੇਰੀ ਤੇ ਤੂੰ ਸੱਤਾਂ ਦੇ ਬੱਤੀ ਬਣ ਗਏ, ਜੇ ਦੋਵੇਂ ਬੀਤੀਆਂ ਤੇ ਮੈਨੂੰ ਜਾਪਦਾ ਪਝੱਤਰ ਬਣ ਜਾਣਗੇ।
ਇਸ ਗੱਲ ਵਿੱਚ ਮਜ਼ਾਕ ਵੀ ਹੈ ਤੇ ਸਿੱਖਿਆ ਵੀ ਹੈ।